ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਵਾਹ, ਜੱਗੇ ਬਾਸ ਦੀ ਕਾਪੀ।
ਜੱਗਾ ਬੌਸ ਨਹੀਂ, ਟਰੈਕਟਰ ਬੌਸ ਆ ਮੈਂ ਜੱਗਾ। ਤੇ ਸ਼ੁਰੂਆਤ ਕਰਨ ਲੱਗ ਤੇ ਜਾਣੇ ਆ ਮਿੱਤਰੋ talwandi sabbo.
ਜਾ ਓਏ।
ਦੁਪਹਿਰਾ ਧੁੱਪ ਬਹੁਤ ਆ।
ਹਾਂ, ਚਾਰ ਆਣੀ ਆਪਾਂ ਚਾਰ ਆਣੀ ਦਿਖਾ।
ਚਾਰ ਨਹੀਂ ਜਣੇ ਹੋਰ ਵੀ ਆ, ਦੋ ਮੇਰੀ ਜਾਨ ਕਸਮ ਲੈ ਟੁੱਲੇ।
ਅੱਛਾ, ਟੁੱਲੇ।
ਆੜੇ ਆ ਜਿਹੜਾ ਟਰੈਕਟਰ ਆ ਪੰਜਾਹ ਹਾਰਸ ਪਾਵਰ ਚ, ਇਹਦਾ ਤੋੜ ਨਹੀਂ ਹੈਗਾ, ਨਹੀਂ ਹੈਗਾ,
ਹੈਲੋ।
ਨਹੀਂ ਹੈਗਾ। ਤੇ ਆਪਣੀ ਰੇਹੜੀ ਤੇ ਓਕੇ ਦੀ ਰਿਪੋਰਟ ਆ ਕੰਮ, ਬਾਬੇ ਦੀ ਕਿਰਪਾ।
ਬਸ ਸਰ ਗਿਆ ਮਿਲ ਗਈ। ਹਾਂ ਚਾਚਾ।
ਤੇ ਦਿਖਾਉਂਦੇ ਆ ਮਿੱਤਰੋ ਤੁਹਾਨੂੰ ਗਾਂਹ ਜਾ ਕੇ।
ਆਹੋ, ਮੂੰਗੀ ਕੇ ਕੋਲੇ ਵਧੀਆ ਉਹਨੇ ਉੱਤੇ ਦੁਕਾਨ ਲੈ ਕੇ ਵਧੀਆ ਫੇਰ ਕੀ, ਬਸ ਕੇਰਾਂ ਤਾਂ ਚੱਲੀ ਜਾਂਦਾ, ਬਾਅਦ ਚ ਬੰਦ ਜਾਣਗੇ।
ਲੈ ਮਿੱਤਰੋ, ਬਹੁਤ ਟਾਈਮ ਬਾਅਦ ਆਪਾਂ ਬਲੌਗ ਬਣਾਉਣ ਲੱਗੇ ਆ ਤੇ ਮਗਲੈਲ ਪਾ ਰਹੇ ਆ। ਕੀ ਹੁੰਦਾ ਬਈ ਇਹ ਮਗਲੈਲ?
ਮੁਲਕ ਲੈ ਲਾ।
ਮੁਗਲੈਲ ਹੁੰਦਾ, ਉਹੀ ਪਾ ਰਹੇ ਆ।
ਇੱਕ ਤੇਲ ਹੀ ਹੁੰਦਾ।
ਤੇ ਦੂਆ ਦਾ ਸੁੱਕਾ ਸੀਗਾ ਪੰਪ, ਤੇ ਉਸ ਨੂੰ ਪਤਾ ਹੀ ਆਪਣਾ ਜੰਗੀ ਘੋੜਾ ਓਕੇ ਦੀ ਰਿਪੋਰਟ ਆ।
ਉਹ ਜੇ ਬੀ ਸੀ ਭਰਾਵਾ, ਜੇ ਸੀ ਬੀ। ਉਹਨੇ ਇੰਜਨ ਚ ਪਾ ਦਾ ਸੀ ਐਲ।
ਤੇ ਬਾਕੀ ਤੁਹਾਨੂੰ ਮਿਲਦੇ ਆ ਜਾ ਕੇ talwandi sabbo ਰਾਹ 'ਚ। ਲੈ ਵੀ ਮਿੱਤਰੋ, ਪਹੁੰਚ ਗਏ ਆਪਣੇ ਗੁਰੂ ਘਰ। ਯਾਤਰਾ ਤੋਂ ਸ਼ੁਰੂਆਤ ਕਰਨੀ ਆ ਪਹਿਲਾਂ ਆਪਣੇ ਗੁਰੂ ਘਰ ਆ ਕੇ ਮੱਥਾ ਟੇਕ ਕੇ।
ਬੱਲੇ ਕਿੱਧਰ ਆਇਆ ਓਏ?
ਜ਼ਰੂਰੀ ਹੈ ਜੀ ਚੀਜ਼ਾਂ ਇਹ, ਕਿਰਪਾ ਬਣੀ ਰਹਿੰਦੀ ਹੈ ਬਾਬੇ ਦੀ।
ਮੱਥਾ ਵੀ ਟੇਕ ਗਿਆ ਮੱਥਾ ਟੇਕ ਕੇ ਕਰਕੇ ਫੇਰ ਜਾ।
ਆ ਜਾਓ ਬਈ, ਆ ਜਾਓ ਸਾਰੇ ਜਾਣੇ ਬਈ। ਇਹਨਾਂ ਨੇ ਲੇਟ ਕਰਾਇਆ ਗੰਦ ਬੰਦਿਆਂ ਨੇ ਦੋਨਾਂ ਨੇ।
ਖੜੇ ਦੇ ਗੰਦ ਜਮਾ ਟੁੱਲੇ।
ਸੁੱਟਾ
ਹੈਲੋ।
ਕਰ ਲੋ, ਕਰ ਲੋ ਮੁੰਡਿਓ ਪੈਣ ਦਾ ਰਾਤ ਨੂੰ ਪ੍ਰਬੰਧ। ਆਹ ਬੰਦਾ ਕਹਿੰਦਾ ਸਾਰੀ ਰਾਤ ਤੁਰਨਾ ਹੈਗਾ, ਕਿਵੇਂ ਕਰਨਾ ਓਏ? ਪੋਟਲੀਆਂ ਵੱਡੀਆਂ ਹੁੰਦੀਆਂ ਹੁਣ ਪਰ ਛੋਟੀਆਂ, ਪਰ ਪੋਟਲੀਆਂ ਪੋਟਲੀਆਂ ਹੀ ਆ, ਨਾਲ ਹੀ ਜਾਂਦੀਆਂ ਤਾਂ ਸਾਡੇ ਜਿੱਥੇ ਜਾਂਦੇ ਆ। ਕੀ ਕਰੋ ਚੈੱਕ ਆਪਣਾ। ਨਿਕਲ ਗਿਆ ਸੀ ਝੰਡਾ ਬਾਬੇ, ਸੜਕ ਦੇ ਵਿਚਾਲੇ ਹੀ ਰੋਕਦਾ ਸੀ ਵੀ ਡਰਾਈਵਰ ਨੇ, ਕਹਿੰਦਾ ਇੱਥੇ ਖੜ ਕੇ ਲੋਡ ਕਰਨਾ, ਸਾਈਡ ਪਈ ਇੰਨੀ ਖਾਲੀ ਸੜਕ ਪਈ ਆ, ਪਰ ਵਿਚਾਲੇ ਹੋ ਗਿਆ। ਓਕੇ ਚੱਲ ਯਾਰ, ਚਲੋ ਜੀ। ਫਰੂਟ ਚਾਟ ਦਾ ਲੰਗਰ ਖਾ ਲਿਆ ਵੀ ਮਿੱਤਰੋ ਮਾਤਾ ਦੇ ਮੰਦਿਰ ਚੋਂ ਆਪਾਂ। ਤੇ ਇੱਥੇ ਆਊਟਲੈਟ ਬਣੀ ਜਾਂਦਾ।
ਐ ਜੋ ਹੁਣ ਜੂਸ ਨੂੰ ਪੈ ਗਏ ਮੇਰੇ ਸਾਲੇ।
ਜੂਸ ਤਾਂ ਪੀਣਗੇ ਭਰਾਵਾ, ਉਹ ਲੰਗਰ ਹੀ ਪਾੜਦੇ ਇਹਨਾਂ ਨੇ, ਹੋਰ ਦੱਸ ਕੀ ਕਰਨਾ। ਆ ਆਪਣੇ ਭਰਾ ਮਿਲਿਆ ਯਾਰ ਆਪਣੇ, ਇੱਥੇ ਮਾਤਾ ਦੇ ਦਰਸ਼ਨ ਕਰਨ ਆਏ ਸੀਗੇ, ਆਪਾਂ ਇਹਨਾਂ ਨੂੰ ਨਾਲ ਲੈ ਕੇ ਆਣਾ।
ਓਏ ਹਨੂਮਾਨ ਬਾਬੇ ਦੇ ਓਏ,
ਹਨੂਮਾਨ ਬਾਬਾ ਆਪਣਾ ਪੂਰਾ ਆਪਣਾ ਵੀ ਬਾਬਾ ਬਈ, ਉਹ ਸਾਰੇ ਧਰਮ ਇੱਕੋ ਜਿਹੇ ਹੁੰਦੇ ਆ।
ਸਾਰੇ ਧਰਮਾਂ।
ਤੇ ਇਹਨਾਂ ਨੂੰ ਲੈ ਕੇ ਆ ਰਹੇ ਆ ਆਪਾਂ। ਕਿੱਥੇ ਉਤਰਨਾ ਜੱਟੋ ਤੁਸੀਂ? ਬਸ ਠੀਕ ਆ, ਤਾਰ ਦਾਂਗੇ। ਪਹੁੰਚ ਗਏ ਮਿੱਤਰੋ ਆਪਣੇ ਸ਼ਹਿਰ ਬਠਿੰਡੇ। ਝੀਲਾਂ ਚੈੱਕ ਕਰੋ, ਜਿਹੜਾ ਥਰਮਲ ਮਸ਼ਹੂਰ ਆ, ਟਾਟਰੀ ਆ ਮਸ਼ਹੂਰ ਆ, ਆਪਾਂ ਨੂੰ ਨਹੀਂ ਲੱਗਦਾ ਆਪਾਂ ਰਹਿੰਦੇ ਨੇ ਇੱਥੇ। ਤੇ ਆ ਗਏ ਮਿੱਤਰੋ ਬਠਿੰਡੇ ਪਹੁੰਚ ਚੁੱਕੇ ਆ। ਲੰਗਰਾਂ ਨੇ ਬਹੁਤ ਸਾਥ ਦਿੱਤਾ ਆਪਣੇ ਹਨੂਮਾਨ ਬਾਬਾ ਜੀ ਦੇ ਲੰਗਰਾਂ ਨੇ।
ਜਾਂ ਹਨੂਮਾਨ ਜਯੰਤੀ ਵੀ ਸੀਗੀ ਅੱਜ ਬਾਈ। ਝੋਟਾ ਲਾਟ ਲੜਦਾ ਲਾਟ। ਮੈਂ ਮਿੱਤਰੋ ਪਹੁੰਚ ਗਏ talwandi sabbo.
ਗੁਰਦੁਆਰਾ ਕਿੱਧਰ ਆ ਓਏ?
ਐਂਟਰੀ ਹੋ ਗਈ ਇੱਧਰ। ਕਰੋ ਚੈੱਕ।
ਇੱਥੇ ਤਾਂ ਨਹੀਂ ਜਾਣ ਦੇਣਾ ਗਾ। ਹਾਂ, ਹੋਰ ਫਿਰ ਉਹ ਤਾਂ ਉਹ ਗਏ, ਬੈਰੀਕੇਡ ਲੱਗੇ ਹੋਏ ਆ। ਇੱਥੋਂ ਇੱਧਰ ਉੱਧਰ ਉਹਦੇ ਦੇ ਹੀ ਨਹੀਂ ਦੇਣਾ। ਗੱਡੀ ਨਹੀਂ ਜਾਣ ਦੇਣੀ ਓਏ। ਫਿਰ ਐ ਮੋੜ ਕੇ ਫੇਰ ਐ ਲਿਆਉਣਾ।
ਉੱਤੋਂ ਦੀ ਘੁਮਾ ਲਿਆ।
ਆ ਗਾਂਹ ਤਾਂ ਨਹੀਂ ਜਾਣ ਦੇਣਾ।
ਪਾਰਕ ਹੋ ਰਹੇ ਆ ਜੀ, ਪਾਰਕ ਪਾਰਕ ਹੋ ਰਹੇ ਆ, park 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 park.
ਆ ਕਢਾਈ ਜੀ ਇੱਧਰ ਹੀ ਰੱਖੀ।
ਲੈ ਵੀ ਕਰਤਾ ਸੈੱਟ। ਓ ਮੇਰਾ ਇਰਾਦਾ ਨਾ ਚੜਾ ਓਏ ਇਹਦੇ ਤੇ, ਰੇੜੀ ਕੱਢ ਕੇ ਇੱਥੇ ਲਾ ਲੈਨੇ ਆ। ਤਖਤ ਸ੍ਰੀ ਹਰਿਮੰਦਰ ਸਾਹਿਬੋ ਗੇਟ ਬੜਾ ਡਬਲ ਗੇਟ ਆ ਮਿੱਤਰੋ, ਬੜਾ ਵੱਡਾ ਗੇਟ ਆ, ਬੜਾ ਡਬਲ ਆ ਨਾ ਗੇਟ। ਕਰੋ ਦਰਸ਼ਨ, ਮੱਥਾ ਟੇਕ ਲੈ ਮਿੱਤਰੋ,
ਬਹੁਤ ਜ਼ਿਆਦਾ। ਆ ਕੀ ਬਣਾਇਆ?
ਕਰਿਓ ਚੈੱਕ
ਰਾਹ ਦੇ ਕੇ ਆਪਾਂ ਇੱਥੇ ਬੈਠੇ ਆ। ਮੱਤੂ ਮਾਨ ਕਿੱਥੇ ਗਿਆ?
ਕਰੋ ਮਿੱਤਰੋ ਚੈੱਕ ਗੁਰੂ ਘਰ ਦੀ ਮਾਲਾ ਘੈਂਟ ਲੱਗਦਾ ਪੂਰਾ, ਝੂਲਦੇ ਨਿਸ਼ਾਨ ਸਾਹਿਬ।
ਯਾਰ ਆਇਆ ਆਪਣਾ ਆਪਣਾ ਆ ਬਾਈ ਮੈਨੂੰ ਕਹਿੰਦਾ
ਬਾਈ ਜੀ ਬਹੁਤ ਸੋਹਣੀ ਸੇਵਾ ਨਿਭਾ ਰਹੇ ਆ।
ਸੇਵਾ ਨਿਭਾ ਰਿਹਾ ਨਿੱਕੇ ਨਿੱਕੇ ਬੱਚੇ। ਇਹ ਮੈਨੂੰ ਕਹਿੰਦਾ ਕੱਲਾ ਲੰਘ ਜਾ। ਬਈ ਆ ਗਏ ਵਿੱਕੀ ਗੌਂਡਰ ਵਰਗੇ, ਆ ਵਿੱਕੀ ਵਿੱਕੀ ਗੌਂਡਰ ਵਰਗੇ ਆ ਗਏ।
ਸਾਰੇ ਰਾਹ ਭੈਣਾ ਕਰਦੇ ਆਏ ਆ ਇਹ
ਮੌਸਮ ਹੋ ਗਿਆ ਬਾਈ ਓਕੇ, ਪੂਰਾ ਨਜ਼ਾਰੇਦਾਰ ਮੌਸਮ ਆ, ਠੰਡਾ। ਸਾਨੂੰ ਐਸੀ ਮੱਛਰ ਮੁੱਛਰ ਲੜੂ ਪਰ ਕੋਈ ਨਹੀਂ।
ਡੱਬੀ ਲੈ ਲੈ ਇੱਕ ਹਨਾ।
ਖੜੇ ਆ ਸੜਕ ਦੇ ਵਿਚਾਲੇ ਟਰੈਕਟਰ ਲਾਈ ਤੇ ਰੇੜੀ ਆਪਣੀ ਤੇ ਵਿੱਕੀ ਗੌਂਡਰ ਤੇ ਪ੍ਰੇਮਾ ਲਾਹੌਰ ਗਾ।
ਦੋ ਸੌ ਮੰਗਦਾ ਸੀਗਾ, ਧਮਕੀ ਦੇਤੀ ਉਹਨੂੰ।
ਫੈਰ ਚੱਲਦੇ ਆ ਫੈਰ ਕਹਿੰਦੇ talwandi sabbo.
ਆ ਥੋੜੀ ਫੀਲਿੰਗ ਵੱਧ ਲੈ ਜਾਂਦੀ ਆ ਵੀ ਲੇਡੀਜ਼ ਆ ਨਾ।
ਵਧੀਆ ਮਾਹੌਲ ਆ ਪਰ ਬਾਈ ਯਾਰ
ਇਹ ਅੰਮ੍ਰਿਤਸਰ ਵਾਸਤੇ ਤਿਆਰੀ ਕਰ ਰਿਹਾ। ਹਾਈ ਨਹੀਂ ਅੱਜ ਕਿਹੜੀ ਸੀਖ ਆ। ਵਾਹ ਜੀ ਵਾਹ।
ਵਿਹਲੇ ਬੈਠੇ ਮਿੱਤਰੋ ਤੇ ਲੂਡੋ ਚਲਾਉਣ ਲੱਗ ਗਏ। ਤੇ ਮਿੱਤਰੋ ਅੱਜ ਜਿਹੜੀ ਲਿੱਲੀ ਡਿਕਰੀ ਆ ਇਹਦਾ ਪੰਜਾਹ ਐਚ ਪੀ ਚ ਤੋੜ ਨਹੀਂ ਹੈਗਾ,
ਚੱਲ ਭੈਣ ਦਾ
ਨਹੀਂ ਹੈਗਾ।
ਨਹੀਂ ਹੈਗਾ, ਨਹੀਂ ਹੈਗਾ।
ਇਹ ਆਪਣੇ John Deere Arjun
ਤੇ ਆ John Deere colour Arjan ਦੀ ਆ ਗਈ ਆ ਖੱਟਾ ਆਪਣਾ ਸੋਨਾਲੀਕਾ ਆ ਗਿਆ।
ਅੱਠ ਸੌ ਪਚਵੰਜਾ ਉਨਾਹਠ ਗਿਆਰਾਂ ਉਨਾਹਠ ਗਿਆਰਾਂ
ਨਿਊ ਹਾਲੈਂਡ।
ਨਹੀਂ ਇਹਨਾਂ ਦਾ ਤੋੜ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ।
ਚੂਪਾ ਦਿਖਾ।
ਲੈ ਮਿੱਤਰੋ ਚਾਹ ਪਾਣੀ ਪੀ ਕੇ ਤੇ ਸ਼ਹਿਰ ਉਹ ਤੇਰੀ
ਬਾਈ।
ਓਏ ਅੱਖ 'ਚ ਮਾਰਿਆ ਜੀ, ਕੰਨ 'ਚ ਮਾਰਿਆ ਮੇਰੇ।
ਫਾਇਰ ਕਰ। ਚੀਜ਼ਾਂ ਬਹੁਤ ਆਉਂਦਾ ਖੜ ਕੇ। ਅਸੀਂ ਹੁਣ ਜੂਸ ਪੀਣ ਜਾ ਰਹੇ ਹਾਂ, ਗੰਨੇ ਦਾ ਜੂਸ, ਗੰਨੇ ਦਾ ਕੇਲਿਆਂ ਦਾ ਜੂਸ, ਕੇਲਿਆਂ ਦਾ ਜੂਸ।
ਬ੍ਰਹਮੀ ਸੇਕ, ਬ੍ਰਹਮੀ ਸ਼ੇਕ ਪੀਣ, ਕੇਲਿਆਂ ਦਾ ਜੂਸ।
ਸਾਰੇ ਕਿਸਾਨ ਭਰਾਵਾਂ ਨੂੰ, ਜ਼ਿਮੀਦਾਰ ਭਰਾਵਾਂ ਨੂੰ।
ਆ ਬਈ ਇਹ ਇਹਦਾ ਰੁਮਾਲ ਚੈੱਕ ਕਰਾ ਵੀ ਤੁਹਾਨੂੰ ਦੱਸੋ ਵੀ ਤੁਹਾਨੂੰ ਕੀ ਫੀਲ ਹੋ ਰਿਹਾ ਰੁਮਾਲ ਦੇਖ ਕੇ।
ਇੱਧਰ ਦੇਖ ਓਏ ਹੈਰੀ, ਇੱਧਰ ਇੱਧਰ ਦੇਖ।
ਲੱਕੀ ਦਾ ਡੈਡੀ ਗੁਰਮੀਤ
ਅੜੇ ਚੱਲ ਬ੍ਰਹਮੀ ਹੋਵੇ, ਬ੍ਰਹਮੀ ਹੋਵੇ।
ਤਾਂ ਬ੍ਰਹਮੀ ਆ।
ਲੈ ਵੀ ਮੁੰਡੇ ਆ ਗਏ ਆਪਣੇ ਯਾਰ ਬੇਲੀ ਠੰਡੇ ਦਾ ਲੰਗਰ ਲਾਉਣ ਵਾਸਤੇ। ਉਹ ਤਾਂ ਬਈ ਲੰਗਰ ਵਕਤ ਲੰਗਰ ਸੀਗਾ ਜਮਾ। ਤੇ ਜੱਸੂ ਵਰਗੇ ਵੀ ਆ ਗਏ ਬ੍ਰਾਂਡ ਮਹਿਕਮਾ।
ਬਰਫ ਹੈ ਜੀ।
ਓਏ ਮੋਟੇ ਆਇਆ ਫੈਰ ਮਾਰਿਆ। ਠੰਡਿਆਂ ਦੇ ਲੰਗਰ ਚੱਲਣਗੇ, ਠੰਡਿਆਂ ਦੇ ਲੰਗਰ।
ਲਿਆ ਕੁਛ ਪਿਆ।
ਭਾਈ ਜੀ ਕੀ ਕੀ ਕੁਛ ਲੈ ਕੇ ਪਹੁੰਚੇ ਤੁਸੀਂ ਲੰਗਰ 'ਚ ਸੇਵਾ ਕਰਨ ਵਾਸਤੇ?
ਆਓ ਬਈ ਵੇਖੋ।
ਵਾਹ ਬਾਈ ਵਾਹ, ਸਿਰਾ ਕਰਾਤਾ ਬਈ ਇਹਨਾਂ ਨੇ ਯਾਰ। ਕਿਆ ਬਾਤ ਹੈ, ਕਿਆ ਬਾਤ ਹੈ। ਆਹ ਅੱਧਾ ਦਾ ਤਿੰਨ ਕੁਇੰਟਲ ਠੰਡੇ ਦਾ ਰੱਸੀ ਪੀ ਜੂ ਆਹ। ਦੇਖੋ ਮੁੱਝਾਂ ਮਰੋੜੀ ਜਾਂਦਾ ਬਈ, ਜਿਹੜਾ ਹੱਥੀ ਕਰੈਣ ਨਾਲ ਨਹੀਂ ਲੜਦਾ ਸੀ ਉਹੀ ਆ ਇਹ। ਠੰਡਾ ਕਰ ਦੇਣਾ ਆ ਗਏ ਟਰਾਲੀਆਂ ਦੋ ਭਰ ਕੇ ਪਹਿਲਾਂ ਜੀ। ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ ਕਰਤਾ ਲੰਗਰ ਸਟਾਰਟ। ਜਲਜੀ ਦਾ ਲੈਚੀ ਸ਼ੈਚੀ, ਕਿਆ ਬਾਤ ਹੈ, ਨੇਰੇ ਆਈ ਜਾਂਦੇ ਆ।
ਓਏ ਸੰਡਾ ਦਿਖਾਈ ਮੜਾ ਜਾਂ ਇੱਥੇ ਆਪਣੇ ਜਲਜੀਰਾ। ਉਹ ਦਿਖਾ ਦੇ ਮੋਬਾਈਲ ਫੜ ਕੇ। ਆ ਮੋਬਾਈਲ ਚੱਲੀ ਜੇ।
ਬੋਲਾਂ ਵਿੱਚ ਮੈਂ।
ਬੋਲਦੇ ਬੋਲਦੇ।
ਵਾਹਿਗੁਰੂ ਸੱਚਾ ਪਾਤਸ਼ਾਹ। ਤਿੰਨ ਕੋਣੀ ਦੇ ਮੁੰਡਿਆਂ ਨੇ ਟਰੈਕਟਰ ਭੱਜਦਾ ਕਰਾਇਆ। ਮੁੰਡੇ ਇਹ ਉਹ ਹੋਣ।
ਚੱਲੀ ਜਾਂਦਾ ਵੀ ਜੋਰਾਂ ਸ਼ੋਰਾਂ ਦੇ ਲੰਗਰ।
ਜਿਹੜਾ ਠੰਡੇ ਪਾਣੀ ਚ ਨਾ ਹੋਣ ਦਸ ਬੋਤਲਾਂ ਫਰੀ।
ਆਫਰਾਂ ਦੇ ਆਫਰਾਂ ਚੱਲੀ ਜਾਂਦੀਆਂ ਇਹ ਮੁੰਡਾ।
ਆਫਰਾਂ ਤੇ ਆਫਰਾਂ ਚੱਲੀ ਜਾਂਦੀਆਂ, ਆਫਰਾਂ ਤੇ ਆਫਰਾਂ ਚੱਲੀ ਜਾਂਦੀਆਂ। ਜਿਹੜਾ ਬੱਸ ਦੀ ਚੱਲੀ ਜਾਊ ਹੁਣ ਸਾਰੀ ਟਰਾਲੀ ਫਰੀ।
ਟਰਾਲੀ ਫਰੀ ਦੀ ਆਫਰ ਕਰ।
ਆਹੀ ਵਾਲੀ ਚਲੋ ਬਈ, ਮੋਟਰਸਾਈਕਲ ਵਾਲਾ ਗਾਹਾਂ ਕਰੀ। ਉਹ ਜਿਹੜੇ ਦੇ ਪਿੱਛੇ ਐਨਕਾਂ ਲੱਗਿਆ, ਗਾਹਾਂ ਕਰ ਲਾ ਬਈ ਮੋਟਰਸਾਈਕਲ ਵਾਲਿਆ।
ਐਨਕਾਂ ਵਾਲਾ ਬੜਾ ਸਿਰਾ ਲੱਗ।
ਐਨਕਾਂ ਵਾਲਿਆ ਗਾਹਾਂ ਕਰ ਲਾ। ਉਹ ਬਈ ਗਾਹਾਂ ਕਰ ਲਾ ਗਾਹਾਂ।
ਸਿਰਾ ਕਰਾਈ ਜਾਂਦਾ ਮੁੰਡਾ, ਕਹਿੰਦੇ ਕਮੈਂਟਰੀ ਅੱਗ ਕੱਢੀ ਜਾਂਦਾ ਇੱਧਰ।
ਪਿੱਛੋਂ ਟੱਪਣਾ ਨਹੀਂ ਹੁੰਦਾ ਤੇ ਹਲਕੇ ਦੇ ਵਿਚਾਲੇ ਰੁਕ।
ਆ ਗਿਆ ਰਸੀਅਨ ਟੈਂਕ।
ਕਹਿੰਦੇ ਕੱਲਾ ਹੀ ਚੱਕ ਕੇ ਸਿੱਟੂ।
ਇਹ ਉਹੀ ਹਾਥੀ ਆ ਬਈ ਜਿਹਨੇ ਨਾ ਹੈਦਰਾਬਾਦ ਚ ਜੇਸੀਬੀ ਜੇਸੀਬੀ ਪਟਾ ਦੀ ਟੈਂਕ ਰਸੀਅਨ।
ਕੱਲਾ ਹੀ ਮੁੱਕਦਾ ਜੱਟ।
ਟੈਂਕ ਰਸ।
ਆ ਕੱਲਾ ਹੀ ਨਹੀਂ ਮਾਣਾ।
ਏ ਲਾ।
ਕਿਆ?
ਏ ਆ ਚੱਕ ਓਏ, ਰਾਜ ਹੀ ਸਿੱਟ ਲਈ। ਦੇਖ ਕੇ ਮੱਥਾ ਸਾਰਾ ਕੁਝ ਕਰਕੇ ਮਿੱਤਰੋ ਕਰਤੀ ਵਾਪਸੀ ਪਿੰਡ ਨੂੰ। ਟਾਈਮ ਨਹੀਂ ਜਾ ਰਹੇ ਹੈਗੇ ਵਾਪਸੀ। ਐ ਮਿੱਤਰੋ, ਦੇਖ ਕੇ ਵਿਸਾਖੀ ਮੁੜਿਆ ਏ, ਬਸ ਘਰੇ ਪਹੁੰਚਣ ਵਾਲੇ ਆਗੇ। ਆਏ ਗੋਨਿਆਣੇ ਮੰਡੀ, ਗੋਨਿਆਣੇ ਮੰਡੀ। ਹੌਲੀ ਹੌਲੀ ਜਾ ਰਹੇ ਆ, ਹੌਲੀ ਹੌਲੀ।